ਸਤਨਾ ਸ਼੍ਰੀ ਵਾਖਰ ਸਾਬ ਜੀ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਜਿਸ ਕਿਉ ਪੁਰਬ ਲਿਖਿਆ ਤਿੰਨ ਸਤਗੁਰ ਚਰਨਗ ਜਿੱਤ ਸੱਚੇ ਨਾਲ ਪਿਆਰ ਦੁੱਖ ਸੰਤਾਪਨਾ ਲਗੀ ਜੈਸਾ ्या पार है। थान सुहावा पवित्र है जिते संत सभा ਸੋ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਪਾਤ ਸਾਈਆਂ ਜੇ 사ਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮੜ ਤਨ ਸੀਤਲ ਹੋਏ ਜਿਸ ਕਿਉ ਪੁਰਬ ਲਿਖਿਆ ਤਿੰਨ ਸਤ ਗੁਰ ਚਰਨ ਗਏ ਸਫਲ ਮੂਰਤ ਸਫਲ ਕਾੜੀ ਜਿਤ ਸਚੇ ਨਾਲ ਪਿਆਰ ਦੁਖ ਸੰਤਾਪਨਾ ਲਗੀ ਜੈਸ ਹਰ ਕਾ ਇਤੇ ਸ਼ਾਂਤ ਸਬਾ ਫਿਰ ਵਾਹਿਗੁਰੂ ਸਾਬ ਜੀ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਲ ਹੋਏ ਜਿਸ ਕਿਉ ਪੁਰਬ ਲਿਖਿਆ ਤਿੰਨ ਸਤਗੁਰ ਚਰਨ ਗਏ ਸਫਲ ਮੂਰਤ ਸਫਲ ਕਾੜੀ ਜਿਤ ਸਚੇ ਨਾਲ ਪਿਆਰ ਦੋਖ ਸੰਤਾਪਨਾ ਲਗੀ ਜੈਸਾ ਹਰ ਕਾ ਨਾਮ ਦਾ ਨਾਨਕ ਬਦ ਕਰ ਤਹ ਜਿੱਥੇ ਮਿਰਤਨ ਜਨਮ ਜਰਾ 사ਤਨਾ ਫਿਰ ਵਾਹਿਗੁਰੂ ਸਾਬ ਜੀ ਲੱਖ ਖੁਸ਼ੀਆਂ ਬਾਤ ਸ਼ਾਇਆਂ ਜੇ ਸਤ ਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਬਾਤ ਸਾਈਆਂ ਜੇ 사ਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮੜ ਤਨ ਸੀਤਲ ਹੋਏ ਜਿਸਕੋ ਪੁਰਬ ਲਿਖਿਆ ਤਿੰਨ ਤਤ ਗੁਰ ਚਰਨ ਗਏ ਸਫਲ ਮੂਰਤ ਸਫਲਾ ਕਾੜੀ ਜਿਤ ਸਚੇ ਨਾਲ ਪਿਆਰ ਦੁਖ ਸੰਤਾਪਨਾ ਲਗੀ ਜਿਵੇਂ ਹਰ ਕਾਣਾ ਹਰ ਤਹਾਂ ਜਿੱਥੇ ਮਿਰਤ ਨਾ ਜਨਮ ਜਿਰਾ 사ਤਨਾ ਸਿਰੇ ਵਾਹਿਗੁਰੂ ਸਾਹਿਬ ਜੀ ਲੱਖ ਖੁਸ਼ੀਆਂ ਬਾਤ ਸ਼ਾਇਆਂ ਜੇ ਸਤਗੁਰ ਨਦਰ ਕਰੇ ਨਿਮਖ ਇਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਪਾਤ ਛਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਜਿਸਕੋ ਪੁਰਬ ਲਿਖਿਆ ਤਿੰਨ ਸਤਗੁਰ ਚਰਨ ਗਏ ਸਫਲ ਮੂਰਤ ਸਫਲ ਘੜੇ ਜਿਤ ਸਚੇ ਨਾਲ ਪਿਆਰ ਦੁਖ ਸੰਤਾਪਨਾ ਲਗੀ ਜੈਸ ਹਰ ਕਾ ਨਾਮ ਧਾਰ ਵਾਹ Bye. ਵਾਹਿਗੁਰੂ ਸਾਜ ਜੀ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਸਿਆ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਜਿਸ ਕਿਉ ਪੁਰਬ ਲਿਖਿਆ ਤਗੁਰ ਚਰਨ ਗਏ ਸਫਲ ਮੂਰਤ ਸਫਲਾ ਕੜੀ ਜਿਤ ਸਚੇ ਨਾਲ ਪਿਆਰ ਦੁਖ ਸੰਤਾਪਨਾ ਲਗੀ ਜੈਸ ਹਰ ਕਨਾ ਤਰਹ ਜਿੱਥੇ ਸ਼ਾਂਤ ਸਬਾ ਤੋਈ ਤਿਸ ਹੀ ਨੋ ਮਿਲੇ ਜਿਨ ਪੂਰਾ ਗੁਰੂ ਲੱਬਾ ਨਾਨਕ ਬਦ ਕਰ ਤਹਾ ਤਨਾ ਫਿਰੇ ਵਾਹਿਗੁਰੂ ਸਾਬ ਜੀ ਲੱਖ ਖੁਸ਼ੀਆਂ ਬਾਤ ਸ਼ਾਇਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਜਿਸ ਕਿਉ ਪੁਰਬ ਲਿਖਿਆ ਤਿੰਨ ਸਤਗੁਰ ਚਰਨ ਗਏ ਸਫਲ ਮੂਰਤ ਸਫਲਾ ਕੜੀ ਜਿਤ ਸਚੇ ਨਾਲ ਪਿਆਰ ਜਿਵੇਂ ਹਰ ਕਾ ਬਾ ਓਈ ਤਿਸ ਹੀ ਨੋ ਮਿਲੇ ਜਿਨ ਪੂਰਾ ਗੁਰੂ ਲਬਾ ਨਾਨਕ ਬਦ ਕਰ ਤਹ ਜਿੱਥੇ ਮਿਰਤਨ ਜਨਮ ਜਰਾ ਸਾਤਨ ਉਚਿਆ ਪਾਤਸ਼ਾਹਾਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਸਾਇਆ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮੜ ਤਨ ਸੀਤਲ ਹੋਏ ਜਿਸ ਕਿਉ ਪੁਰਬ ਲਿਖਿਆ ਤੋਗੋਰ ਚਰਨ ਗਏ ਸਫਲ ਮੋੜ ਤ ਸਫਲਾ ਕੜੀ ਜਿਤ ਸਚੇ ਨਾਲ ਪਿਆਰ ਦੁਖ ਸੰਤਾਪਨਾ ਲਗੀ ਜੈਸ ਹਰ ਕਨਾ ਬਾ ਟੋਈ ਤਿਸ ਹੀ ਨੋ ਮਿਲੇ ਜਿਨ ਪੂਰਾ ਗੁਰੂ ਲੱਬਾ ਨਾਨਕ ਬਦ ਕਰ ਤਹ ਜਿਥੇ ਮਿਰਤ ਨਾ ਜਨਮ ਜਿਰਾ ਸਤਨਾ ਸ਼੍ਰੀ ਵਾਖਰ ਸਾਬ ਜੀ ਲੱਖ ਖੁਸ਼ੀਆਂ ਬਾਤ ਸ਼ਾਇਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਰ ਤਨ ਸੀਤਲ ਹੋਏ ਜਿਸ ਕਿਉ ਪੁਰਬ ਲਿਖਿਆ ਤਿੰਨ ਸਤਗੁਰ ਚਰਨ ਗਏ ਸਫਲ ਜਿੱਤ ਸੱਚੇ ਨਾਲ ਪਿਆਰ ਦੁੱਖ ਸੰਤਾਪਨਾ ਲਗੀ ਜੈਸ ਹਰ ਕਾ ਮਿਰਤ ਨਾ ਜਨਮ ਜਰਾ ਸਾਤਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਲੱਖ ਖੁਸ਼ੀਆਂ ਪਾਤ ਸ਼ਾਇਆ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਜਿਸ ਕਿਉ ਪੁਰਬ ਲਿਖਿਆ ਤਿੰਨ ਸਤਗੁਰ ਚਰਨ ਗਏ ਸਫਲ ਮੂਰਤ ਸਫਲ ਜਿਤ ਸਚੇ ਨਾਲ ਪਿਆਰ ਦੁਖ ਸੰਤਾਪਨਾ ਲਗੀ ਜੈਸ ਹਰ ਕਾ ਨਾਮ ਧਾਰ ਵਾ ਪਕੜ ਗੁਰ ਕਾਡਿਆ ਸੋਇ ਜਿੱਥੇ ਸ਼ਾਂਤ ਸਬਾ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਪਾਤ ਛਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਜਿਸ ਕਿਉ ਪੂਰਬ ਤਗੁਰ ਚਰਨ ਗਏ ਸਫਲ ਹੋਰ ਤ ਸਫਲ ਕੜੀ ਜਿਤ ਸਚੇ ਨਾਲ ਪਿਆਰ ਦੁਖ ਸੰਤਾਪਨਾ ਲਗੀ ਜੈਸ ਹਰ ਕਾ ਤਰਹ ਜਿੱਥੇ ਸ਼ਾਂਤ ਸਬਾ ਛੋਈ ਤਿਸ ਹੀ ਨੋ ਮਿਲੇ ਜਿਨ ਪੂਰਾ ਗੁਰੂ ਲੱਬਾ ਨਾਨਕ ਬਦਾ ਕਰ ਤਹ ਜਿੱਥੇ ਨਮ ਜਰਾ ਸਤਨਾ ਸ੍ਰੀ ਵਾਹ ਗੁਰ ਸਾਹਿਬ ਜੀ ਲੱਖ ਖੁਸ਼ੀਆਂ ਪਾਤ ਸ਼ਾਇਆਂ ਜੇ ਸਤ ਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਲੱਖ ਖੁਸ਼ੀਆਂ ਬਾਤ ਸਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਇੱਕ ਹਰ ਨਾਮ ਦੇ ਮੇਰਾ ਮਰ ਤਨ ਸੀਤਲ ਹੋਏ ਜਿਸ ਕਿਉਂ ਪੁਰਬ ਲਿਖਿਆ ਤਿੰਨ ਸਤਗੁਰ ਚਰਨ ਗਏ